canada ਦੇ ਵਿੱਚ ਗਏ ਵਿਦਿਆਰਥੀਆਂ ਨੂੰ ਵੱਡਾ ਝਟਕਾ ਦੇ ਦਿੱਤਾ ਗਿਆ। canada ਸਰਕਾਰ ਦੇ ਵੱਲੋਂ ਜਿਹੜੇ ਨਵੇਂ ਨਿਯਮ ਨੇ ਉਹ ਲਾਗੂ ਕਰ ਦਿੱਤੇ ਗਏ ਨੇ। ਹੁਕਮ ਨੇ ਜਿਹੜੇ ਸਖਤ ਸੁਣਾ ਦਿੱਤੇ ਗਏ ਨੇ। ਜਿਹੜੇ ਉੱਥੇ ਪਹਿਲਾਂ ਨਿਯਮ ਸੀ, ਉਹਨਾਂ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਖਬਰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਮੁੰਡੇ ਜਾਂ ਕੁੜੀਆਂ ਨੇ ਜਿਹੜੇ ਬਹੁਤ canada ਦੇ ਵਿੱਚ ਸਟੱਡੀ ਪਰਮਿਟ ਦੇ ਉੱਪਰ ਗਏ ਹੋਏ ਨੇ ਤੇ ਉਹਨਾਂ ਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਨਵੇਂ ਨਿਯਮ canada ਦੀ ਸਰਕਾਰ ਦੇ ਵੱਲੋਂ ਲਾਗੂ ਕਰ ਦਿੱਤੇ ਗਏ ਨੇ। ਮਾਰਕ ਕਾਰਨੀ ਦੀ ਸਰਕਾਰ ਜਿਹੜੀ canada ਦੇ ਵਿੱਚ ਆਈ ਹੈ, ਉਹਨਾਂ ਰਿਪੀਟ ਹੋਈ ਹੈ, ਉਹਨਾਂ ਦੇ ਵੱਲੋਂ ਜਿਹੜਾ ਨਵੇਂ ਰੂਲਾਂ ਦੇ ਵਿੱਚ ਸਖਤੀ ਕਰ ਦਿੱਤੀ ਗਈ ਹੈ। ਸਖਤੀ ਦੇ ਨਾਲ ਇਹ ਰੂਲ ਲਾਗੂ ਕਰਵਾਏ ਜਾਣ, ਜਾਣੀ ਕਿ ਹੁਣ ਸਟੱਡੀ ਵੀਜ਼ੇ ਵਾਲਿਆਂ ਨੂੰ ਜਿਹੜੀ ਸਿੱਧੇ ਤੌਰ ਤੇ ਖਬਰ ਪ੍ਰਭਾਵਿਤ ਕਰੇਗੀ, ਕਿਉਂਕਿ ਜਿਹੜਾ ਸਟੱਡੀ ਵੀਜ਼ੇ ਦੇ ਉੱਪਰ ਜੇਕਰ ਤੁਸੀਂ ਕਿਸੇ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈ ਕੇ canada ਦੇ ਵਿੱਚ ਗਏ ਹੋ, ਤਾਂ ਜੇਕਰ ਉੱਥੇ ਜਾ ਕੇ ਤੁਹਾਡਾ ਮਨ ਦਾ ਖਿਆਲ ਬਦਲ ਜਾਂਦਾ ਕਿ ਤੁਸੀਂ ਕਿਸੇ ਹੋਰ ਯੂਨੀਵਰਸਿਟੀ ਜਾਂ ਕਾਲਜ ਦੇ ਵਿੱਚ ਲੱਗਣਾ ਚਾਹੁੰਦੇ ਹੋ, ਪੜ੍ਹਾਈ ਕਰਨਾ ਚਾਹੁੰਦੇ ਹੋ, ਤਾਂ ਜੇਕਰ ਤੁਸੀਂ ਹੋਰ ਕਿਸੇ ਕਾਲਜ ਦੇ ਵਿੱਚ ਲੱਗਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਵੀਜ਼ਾ ਚੇਂਜ ਕਰਵਾਉਣਾ ਪਵੇਗਾ, ਵੀਜ਼ਾ ਪਰਮਿਟ ਹੋਰ ਲੈਣਾ ਪਵੇਗਾ। ਜੇਕਰ ਬਿਨਾਂ ਕਿਸੇ ਵੀਜ਼ਾ ਪਰਮਿਟ ਚੇਂਜ ਕਰੇ ਤਾਂ ਤੁਸੀਂ ਆਪਣਾ ਕਾਲਜ ਜਾਂ ਯੂਨੀਵਰਸਿਟੀ ਬਦਲ ਲੈਂਦੇ ਹੋ, ਤਾਂ ਤੁਹਾਡੇ ਸਟੱਡੀ ਵੀਜ਼ਾ ਦੇ ਉੱਪਰ ਬਹੁਤ ਵੱਡਾ ਕੋਈ ਇਫੈਕਟ ਪੈ ਸਕਦਾ, ਸਾਈਡ ਇਫੈਕਟ ਕਹਿ ਸਕਦੇ ਹਾਂ ਕਿ ਪੈ ਸਕਦਾ ਕਿ ਤੁਹਾਨੂੰ ਕੋਈ ਵੱਡਾ ਨਫਾ ਨੁਕਸਾਨ ਝੱਲਣਾ ਪੈ ਸਕਦਾ, ਕਿਉਂਕਿ ਇਸ ਦੇ ਨਾਲ ਤੁਹਾਡਾ ਸਟੱਡੀ ਵੀਜ਼ਾ ਦੇ ਉੱਪਰ ਕੋਈ ਨਾ ਕੋਈ ਮੁਸ਼ਕਲ ਖੜੀ ਹੋ ਸਕਦੀ ਹੈ। ਕਿਉਂਕਿ ਮੁਸ਼ਕਲਾਂ ਇਸ ਤਰੀਕੇ ਦੀਆਂ ਆ ਸਕਦੀਆਂ ਨੇ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਜੋ ਸਟੱਡੀ ਵੀਜ਼ੇ ਤੋਂ ਬਾਅਦ ਵਰਕ ਵੀਜ਼ਾ ਪਾਉਂਦੇ ਨੇ, ਜਾਂ ਫਿਰ ਵਰਕ ਵੀਜ਼ਾ ਪਾਉਣ ਦੇ ਵਿੱਚ ਕਿਸੇ ਤਰੀਕੇ ਦੀ ਦਿੱਕਤ ਆਉਂਦੀ ਹੈ, ਜਾਂ ਫਿਰ ਜਿਹੜੇ ਅੱਗੇ ਵੀਜ਼ਾ ਐਕਸਟੈਂਡ ਕਰਾਉਂਦੇ ਨੇ, ਸਟੱਡੀ ਵੀਜ਼ਾ ਹੋਰ ਪੜ੍ਹਾਈ ਲੈਂਦੇ ਨੇ, ਤਾਂ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਦੀ ਜਿਹੜੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਿਨਾਂ ਪਰਮਿਸ਼ਨ ਤੋਂ ਜੇਕਰ ਤੁਸੀਂ ਬਿਨਾਂ ਨਵਾਂ ਸਟੱਡੀ ਪਰਮਿਟ ਲਏ ਤੋਂ, ਬਿਨਾਂ ਪਰਮਿਸ਼ਨ ਲਏ ਤੋਂ ਜਿਹੜੀ ਹੋਰ ਕਿਸੇ ਕਾਲਜ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਸ਼ੁਰੂ ਕਰ ਲੈਂਦੇ ਹੋ, ਤਾਂ ਤੁਹਾਡੇ ਪਹਿਲੇ ਸਟੱਡੀ ਵੀਜ਼ੇ ਦੇ ਉੱਪਰ, ਪੁਰਾਣੇ ਸਟੱਡੀ ਵੀਜ਼ੇ ਦੇ ਉੱਪਰ ਸਿੱਧਾ ਅਸਰ ਪਵੇਗਾ, ਤਾਂ ਯੂਨੀਵਰਸਿਟੀ ਕਾਲਜ ਬਦਲਣ ਦੇ ਲਈ ਲੈਣਾ ਪਵੇਗਾ ਨਵਾਂ ਸਟੱਡੀ ਪਰਮਿਟ। ਬਹੁਤ ਵੱਡੇ ਹੁਕਮ ਨੇ ਜਿਹੜੇ canada ਦੇ ਵਿੱਚ ਮਾਰਕ ਕਾਰਨੀ ਉਹਨਾਂ ਦੀ ਸਰਕਾਰ ਦੇ ਵੱਲੋਂ ਸੁਣਾ ਦਿੱਤੇ ਗਏ ਨੇ। ਹਾਲਾਂਕਿ ਜਿਹੜਾ ਪਹਿਲਾਂ ਤੋਂ ਹੀ ਪਿਛਲੇ ਤਕਰੀਬਨ ਇੱਕ ਕੁ ਸਾਲ ਤੋਂ ਜਿਹੜਾ ਵਿਦੇਸ਼ੀ ਵਿਦਿਆਰਥੀਆਂ ਨੂੰ ਲੈ ਕੇ, ਭਾਵੇਂ ਵਿਦੇਸ਼ਾਂ ਦੇ ਵਿੱਚ ਜਿਹੜੇ ਜਿੰਨੇ ਵੀ ਲੋਕ ਨੇ ਜਿਹੜੇ canada ਦੇ ਵਿੱਚ ਵਿਦੇਸ਼ਾਂ ਤੋਂ ਆਉਂਦੇ ਨੇ, ਉਹਨਾਂ ਨੂੰ ਲੈ ਕੇ ਕੁਝ ਰੂਲਸ ਚੇਂਜ ਕੀਤੇ ਨੇ। ਪਰ ਕਿਉਂਕਿ ਉਸ ਤੋਂ ਪਹਿਲਾਂ ਦੱਸ ਦਿਆਂ ਕਿ ਪਿਛਲੇ ਜੇਕਰ 5-4 ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਰੂਲਾਂ ਦੇ ਵਿੱਚ ਢਿੱਲ ਦਿੱਤੀ ਹੋਈ ਸੀ ਤੇ ਉਸੇ ਢਿੱਲ ਦਾ ਫਾਇਦਾ ਚੁੱਕਦੇ ਹੋਏ ਬਹੁਤ ਸਾਰੇ ਜਿਹੜੇ ਲੋਕ ਸੀ canada ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਪਹੁੰਚਦੇ ਸੀ ਸਟੱਡੀ ਵੀਜ਼ੇ ਦੇ ਉੱਪਰ, ਵਰਕ ਵੀਜ਼ੇ ਦੇ ਉੱਪਰ। ਪਰ ਕੁਝ ਕੁ ਸਾਲਾਂ ਦੇ ਵਿੱਚ ਜਦੋਂ canada ਦੇ ਵੱਲੋਂ ਸਖਤਾਈ ਕੀਤੀ ਜਾਂਦੀ ਹੈ ਤਾਂ ਉਸੇ ਸਖਤਾਈ ਦੇ ਵਿੱਚ ਫਿਰ canada ਦੇ ਵਿੱਚ ਵਿਦਿਆਰਥੀਆਂ ਦੇ ਜਾਂ ਫਿਰ ਵਰਕ ਪਰਮਿਟ ਤੇ ਜਾਣ ਵਾਲੇ ਲੋਕਾਂ ਦੀ ਗਿਣਤੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਘਟ ਜਾਂਦੀ ਆ। ਪਰ ਇਸ ਸਭ ਦੇ ਵਿਚਾਲੇ ਅੱਜ ਇੱਕ ਹੋਰ ਵੱਡਾ ਸਖਤ ਜਿਹੜਾ ਫੈਸਲਾ ਉਹ ਲੈ ਲਿਆ ਗਿਆ। ਸਖਤ ਹੁਕਮ ਵਿਦਿਆਰਥੀਆਂ ਨੂੰ ਸੁਣਾ ਦਿੱਤੇ ਗਏ ਨੇ। ਤਾਂ ਜਿਹੜੇ ਵਿਦਿਆਰਥੀ canada ਦੇ ਵਿੱਚ ਸਟੱਡੀ ਵੀਜ਼ੇ ਦੇ ਉੱਪਰ ਪੜ੍ਹਨ ਗਏ ਹੋਏ ਨੇ, ਬਹੁਤ ਵਾਰ ਅਜਿਹਾ ਵੀ ਹੁੰਦਾ ਕਿ ਜਦੋਂ ਏਜੰਟ ਦੁਆਰਾ ਵੀਜ਼ਾ ਲਗਵਾਇਆ ਜਾਂਦਾ ਤਾਂ ਕਿਸੇ ਦੇ ਬੈਂਡ ਘੱਟ ਹੁੰਦੇ ਨੇ, ਤਾਂ ਕਿਸੇ ਅਜਿਹੇ ਜਿਹੜਾ ਜੋ ਕਾਲਜ ਯੂਨੀਵਰਸਿਟੀ ਦੇ ਵਿੱਚ ਲਗਾ ਦਿੱਤਾ ਜਾਂਦਾ ਕਿ ਜਿੱਥੇ ਜਾ ਕੇ ਉਸ ਵਿਦਿਆਰਥੀ ਦਾ, ਨੌਜਵਾਨ ਦਾ ਮਨ ਨਹੀਂ ਲੱਗਦਾ ਤੇ ਉੱਥੇ ਜਾ ਕੇ ਉਹ ਜਿਹੜਾ ਕਾਲਜ ਯੂਨੀਵਰਸਿਟੀ ਜਾਂ ਆਪਣਾ ਕੋਰਸ ਪੜ੍ਹਾਈ ਬਦਲਣ ਦਾ ਮਨ ਦੇ ਵਿੱਚ ਖਿਆਲ ਲੈ ਕੇ ਆਉਂਦਾ। ਤਾਂ ਉਸ ਵਕਤ ਜੇਕਰ ਤੁਸੀਂ ਆਪਣਾ ਕੋਈ ਕਾਲਜ ਯੂਨੀਵਰਸਿਟੀ ਬਦਲਣਾ ਤਾਂ ਪਹਿਲਾਂ ਤੁਹਾਨੂੰ ਆਪਣਾ ਸਟੱਡੀ ਪਰਮਿਟ ਹੁਣ ਚੇਂਜ ਕਰਨਾ ਪਵੇਗਾ। ਜੇਕਰ ਤੁਸੀਂ ਬਿਨਾਂ ਸਟੱਡੀ ਪਰਮਿਟ ਚੇਂਜ ਕਰੇ ਆਪਣਾ ਕਾਲਜ ਯੂਨੀਵਰਸਿਟੀ ਚੇਂਜ ਕਰ ਲੈਂਦੇ ਤਾਂ ਤੁਹਾਡੇ ਉਸ ਪੁਰਾਣੇ ਵੀਜ਼ੇ ਦੇ ਉੱਪਰ ਕੋਈ ਨਾ ਕੋਈ ਜਿਹੜਾ ਵੱਡਾ ਇਫੈਕਟ ਪੈ ਸਕਦਾ, ਤੁਹਾਨੂੰ ਜਿਹੜਾ ਕੋਈ ਨੁਕਸਾਨ ਝੱਲਣਾ ਪੈ ਸਕਦਾ, ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ।